ਆਹ ਜਰਨਲ ਬੰਦਾ ਜ਼ਮੀਨ ਵਾਹ ਰਿਹਾ, ਐਸਸੀ ਦੇ ਨਾਮ ਤੇ ਖਰੀਦ ਕੇ ਜਰਨਲ ਬੰਦਾ ਵਾਹ ਰਿਹਾ। ਹੁਣ ਇਹ ਤੁਸੀਂ ਇੱਕ ਗੱਲ ਦੱਸੋ ਵੀ ਆਹ ਧੱਕਾ ਨਹੀਂ ਤੇ ਹੋਰ ਕੀ ਆ? ਇਹਦੇ ਵਿੱਚ ਜਾਂ ਤਾਂ ਭਾਈ ਮੁੜ ਕੇ ਆਮ ਆਦਮੀ ਪਾਰਟੀ ਗੁਨਾਹਗਾਰ ਹੋਊਗੀ, ਕਿਉਂਕਿ ਜਿੰਨੀ ਪੈਲੀ ਆ ਉਹ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਉਹ ਕੀਤੀ ਆ। ਆਹ ਵੇਖ ਲਓ, ਜਿਹੜਾ ਹਰਪ੍ਰੀਤ ਸੈਕਟਰੀ ਆ ਤੇ ਜਿਹੜਾ ਉਹਨਾਂ ਦਾ ਪ੍ਰਬੰਧਕ ਲਾਇਆ ਹੋਇਆ। ਅੱਜ ਤਰੀਕ ਕਿੰਨੀ ਆ ਮੁੰਡਿਓ? ਅੱਜ 7 ਜੂਨ ਆ। 7 ਜੂਨ ਨੂੰ ਆ ਪੰਚਾਇਤੀ ਪੈਲੀ ਮਾਹੂਆਣਾ ਬੋਦਲਾ ਦੀ ਵਹਾਈ ਜਾ ਰਹੀ ਆ ਤੇ ਜਿਹੜਾ ਪ੍ਰਬੰਧਕ ਆ ਉਹਨੇ ਕਿਹਾ ਵੀ ਅਸੀਂ 9 ਤਰੀਕ ਨੂੰ ਬੋਲੀ ਕਰਵਾਉਣੀ ਆ। ਔਰ ਜਿਹੜੀ ਆ ਐਸਸੀ ਜ਼ਮੀਨ ਆ, ਮੈਂ ਕਿਸੇ ਜਾਤ ਪਾਤ ਨੂੰ ਨਹੀਂ ਮੰਨਦਾ, ਪਰ ਜਿਹੜੀ ਗੱਲ ਆ ਉਹ ਕਰਨੀ ਪਊ। ਆ ਜਰਨਲ ਬੰਦਾ ਜ਼ਮੀਨ ਵਾਹ ਰਿਹਾ, ਐਸਸੀ ਦੇ ਨਾਮ ਤੇ ਖਰੀਦ ਕੇ ਜਰਨਲ ਬੰਦਾ ਵਾਹ ਰਿਹਾ। ਹੁਣ ਇਹ ਤੁਸੀਂ ਇੱਕ ਗੱਲ ਦੱਸੋ ਵੀ ਆ ਧੱਕਾ ਨਹੀਂ ਤੇ ਹੋਰ ਕੀ ਆ? ਇਹਦੇ ਵਿੱਚ ਜਾਂ ਤਾਂ ਭਾਈ ਮੁੜ ਕੇ ਆਮ ਆਦਮੀ ਪਾਰਟੀ ਗੁਨਾਹਗਾਰ ਹੋਊਗੀ, ਕਿਉਂਕਿ ਜਿੰਨੀ ਪੈਲੀ ਆ ਉਹ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਉਹ ਕੀਤੀ ਆ। ਇਹ ਆ ਤੁਸੀਂ ਚੈੱਕ ਕਰ ਲਓ, ਪੰਚਾਇਤੀ ਜ਼ਮੀਨ ਵਾਹੀ ਪਈ ਆ, ਗਾਂਹ ਜਾਂ ਭੱਜ ਕੇ ਆ ਜਾ। ਆਹ ਪੰਚਾਇਤੀ ਜ਼ਮੀਨ ਆ ਜਿਹੜੀ ਆ ਵਾਹੀ ਪਈ ਆ, ਉਹ ਗਾਂਹ ਬੀਜੀ ਪਈ ਆ। ਉਹ ਪੰਚਾਇਤੀ ਜ਼ਮੀਨ ਹੀ ਆ ਜਿਹੜੀ ਬੀਜੀ?
ਉਹ ਸਾਰੀ ਪੰਚਾਇਤੀ ਆ।
ਕਿਸੇ ਦੇ ਵਿੱਚ ਉਹਨਾਂ ਨੇ ਮੂੰਗੀ ਬੀਜੀ ਪਈ ਆ, ਕਿਸੇ ਚ ਨਰਮਾ ਬੀਜਿਆ ਪਿਆ।
ਕਿਸੇ ਚ ਨਰਮਾ,
ਇਹ ਜਿਹੜਾ ਭਾਈ ਸਾਹਿਬ, ਮੈਂ ਤਾਂ ਇੱਥੇ ਬਸ ਬੇਨਤੀ ਜਿਹੜੇ ਐਮਐਲਏ ਜਗਦੀਪ ਕੰਬੋਜ ਗੋਲਡੀ ਜੀ ਨੂੰ ਕਰ ਸਕਦਾ ਕਿ ਜਲਾਲਾਬਾਦ ਦੇ ਐਮਐਲਏ ਸਾਹਿਬ, ਤੁਹਾਡੀ ਪਾਰਟੀ ਦੇ ਨਾਲ ਜੁੜੇ ਹੋਏ ਵਿਅਕਤੀ ਬੜਾ ਧੱਕਾ ਕਰ ਰਹੇ ਆ। ਇਹਦੇ ਵਿੱਚ ਹੋ ਸਕਦਾ ਤੁਹਾਨੂੰ ਪਤਾ ਨਾ ਹੋਵੇ, ਪਰ ਤੁਹਾਡੇ ਜਿਹੜੇ 25 ਪਿੰਡਾਂ ਦੇ ਪ੍ਰਧਾਨ ਲਾਏ ਹੋਏ ਆ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੋਊਗਾ ਵੀ ਆ ਕੀ ਕੰਮ ਹੋ ਰਿਹਾ, ਕੀ ਕੰਮ ਨਹੀਂ ਹੋ ਰਿਹਾ। ਇਹ ਕਿਰਪਾ ਕਰਕੇ 9 ਤਰੀਕ ਨੂੰ ਬੋਲੀ ਹੋਣੀ ਸੀ ਤੇ 9 ਤਰੀਕ ਨੂੰ 10 ਵਜੇ ਬੋਲੀ ਕਰਾਓ। ਅੱਜ 7 ਜੂਨ ਨੂੰ ਨਰਮਾ ਵਾਹਿਆ ਜਾ ਰਿਹਾ। ਹੁਣ ਆਹ ਚੀਜ਼ ਤੁਸੀਂ ਚੈੱਕ ਕਰੋ, ਆਹ ਖੇਤ ਵਾਹਿਆ ਜਾ ਰਿਹਾ, ਐਸਸੀ ਜ਼ਮੀਨ ਨੂੰ ਵੀ ਜਨਰਲ ਵਿਅਕਤੀ ਵੱਲੋਂ ਵਾਹਿਆ ਜਾ ਰਿਹਾ। ਉਹ ਆਂਹਦੇ ਵੀ ਐਸਸੀ ਕੋਈ ਵਾਹੁੰਦਾ ਹੀ ਨਹੀਂ। ਮੈਂ ਕਿਹਾ ਤੁਸੀਂ ਬੋਲੀ ਲਵਾਓ। ਫਿਰ ਇਹ ਚੋਰੀਓਂ ਚੋਰੂ ਬੋਲੀ ਹੋਈ ਆ। ਇਹ ਕਹਿ ਦਿੰਦੇ ਆ ਵੀ ਅਸੀਂ ਬਾਬੇ ਤੋਂ ਅਨਾਊਂਸਮੈਂਟ ਕਰਾਈ ਆ, ਪਰ ਪਤਾ ਨਹੀਂ ਸਾਡੇ ਉਦੋਂ ਕੰਨ ਠੇਕੇ ਤੇ ਚੜ੍ਹੇ ਸੀ, ਸਾਨੂੰ ਉਹ ਅਨਾਊਂਸਮੈਂਟ ਨਹੀਂ ਸੁਣੀ। ਸਾਰੀ ਦੀ ਸਾਰੀ ਜਿਹੜੀ ਜ਼ਮੀਨ ਆ ਉਹ ਵਾਹੀ ਪਈ ਆ, ਬੀਜੀ ਪਈ ਆ। ਇਹ ਆ ਵੇਖੋ, ਇਹ ਆ ਰਹੀ, ਇਹ ਵਾਹੀ ਪਈ ਆ, ਬੀਜੀ ਪਈ ਆ, ਨਰਮਾ ਉੱਗਰਿਆ ਪਿਆ, ਪਰਲੇ ਚ ਸਰੋਂ ਲਾਈ ਪਈ ਆ। ਪੰਚਾਇਤੀ ਜ਼ਮੀਨ ਜਿਹੜੀ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਵਿਅਕਤੀ ਆ, ਉਹਨਾਂ ਵੱਲੋਂ ਵਾਹੀ ਜਾ ਰਹੀ ਆ।
ਆਹ ਤੁਸੀਂ ਚੈੱਕ ਕਰ ਲਓ, ਆਹ ਇੱਥੇ ਨਰਮਾ ਬੀਜਿਆ ਪਿਆ। ਇਹਦੇ ਵਿੱਚ ਜਿਹੜਾ BDO ਆ ਅਰਨੀ ਵਾਲਾ ਸ਼ੇਖ ਸੁਭਾਨ ਦਾ, ਪੰਚਾਇਤ ਅਫਸਰ ਆ, ਮੇਰੇ ਕੋਲ ਰਿਕਾਰਡਿੰਗਾਂ ਪਈਆਂ ਕਿ ਹਾਲੇ ਮਾਹੂਆਣਾ ਬੋਦਲਾ ਦੀ ਬੋਲੀ ਨਹੀਂ ਹੋਈ ਔਰ ਨਾ ਹੀ ਠੇਕੇ ਚੜ੍ਹੀ ਆ। ਪਰ ਜੇਕਰ ਠੇਕੇ ਨਹੀਂ ਚੜ੍ਹੀ, ਉਹਦੀ ਬੋਲੀ ਤਾਂ 9 ਤਰੀਕ ਨੂੰ ਹੋਣੀ ਆ। ਫਿਰ ਇਹਨੂੰ ਬੀਜੀ ਭੂਤ ਆ ਕੇ ਬੈਠੇ ਆ? ਸਾਨੂੰ ਇਹ ਗੱਲ ਦਾ ਜਵਾਬ ਦਿਓ ਕਿ ਇਹਨੂੰ ਭੂਤ ਆ ਕੇ ਬੀਜੀ ਬੈਠੇ ਆ? ਜਿਹੜਾ ਹਰਪ੍ਰੀਤ ਸੈਕਟਰੀ ਆ, ਉਹ ਡਿਸਮਿਸ ਹੋਣਾ ਚਾਹੀਦਾ। ਜਿਹੜਾ ਪੰਚਾਇਤ ਅਫਸਰ ਆ, ਸਾਡੇ ਕੋਲ ਉਹਨਾਂ ਦੀਆਂ ਰਿਕਾਰਡਿੰਗਾਂ ਪਈਆਂ, ਹਰਪ੍ਰੀਤ ਸੈਕਟਰੀ ਦੀਆਂ ਰਿਕਾਰਡਿੰਗਾਂ ਪਈਆਂ। ਮੈਂ ਤੁਹਾਨੂੰ 5 ਜੂਨ ਨੂੰ ਵੀ ਦੱਸਿਆ ਸੀ ਵੀ ਉਹ ਇੱਕ ਇਹੋ ਜਿਹਾ ਵਿਅਕਤੀ ਆ, ਜੇ ਸਮੁੰਦਰ ਪੀਜੇ ਤਾਂ ਵੀ ਉਹਦੇ ਬੁੱਲ੍ਹ ਸੁੱਕੇ ਦੇ ਸੁੱਕੇ ਰਹਿੰਦੇ ਆ। ਤੇ ਇਹ ਵਿਅਕਤੀ ਡਿਸਮਿਸ ਹੋਣੇ ਚਾਹੀਦੇ ਆ, ਇਹ ਗੁੰਮਰਾਹ ਕਰ ਰਹੇ ਆ। ਮੈਂ ਇੱਥੇ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੇ ਹਾਰਨ ਦੇ ਚਾਂਸ 13 ਜ਼ੀਰੋ ਚੋਂ 3 ਕਿਉਂ ਹੋਈਆਂ? ਇਸੇ ਧੱਕੇ ਕਾਰਨ। ਜਿਨ੍ਹਾਂ ਪਿੰਡਾਂ ਵਿੱਚ ਤੁਹਾਡੇ ਪ੍ਰਬੰਧਕ ਲਵਾਏ ਹੋਏ ਆ, ਉਹਨਾਂ ਪਿੰਡਾਂ ਦੇ ਵਿੱਚੋਂ ਤੁਹਾਡੀ ਵੋਟ 100 ਤੋਂ ਵੱਧ ਨਹੀਂ ਨਿਕਲਣੀ, ਨਾ ਤੁਹਾਡੀ 50 ਤੋਂ ਵੱਧ ਨਿਕਲੇ। ਇੰਨਾ ਕੁ ਧੱਕਾ ਹੋਇਆ ਪਿਆ, ਛੱਡ ਗੱਲਾਂ ਦਿਓ। ਆਹ ਬਿਨਾਂ ਬੋਲੀ ਤੋਂ ਅਸੀਂ ਕਵਾਂਗੇ, ਉਹ ਇਹਨਾਂ ਨੂੰ ਕਹਿੰਦੇ ਆ, ਇਹ ਕਹਿੰਦੇ ਆ ਜੀ ਬੋਲੀ ਹੋ ਗਈ ਆ। ਜੇ ਜਾਂਦੇ ਆ ਸੈਕਟਰੀ ਕੋਲ, ਉਹ ਕਹਿੰਦਾ 9 ਤਰੀਕ ਨੂੰ 10 ਵਜੇ ਬੋਲੀ ਆ। ਇਹ ਚੀਜ਼ ਦੀ ਰਿਕਾਰਡਿੰਗਾਂ ਪਈਆਂ ਮੇਰੇ ਕੋਲ, ਮੈਂ ਰਿਕਾਰਡਿੰਗਾਂ ਵਿੱਚ ਲਾਉਂਗਾ। ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਨਾਲੇ ਸੈਕਟਰੀ ਤੇ, ਨਾਲੇ BDO ਤੇ, ਔਰ ਨਾਲ ਹੀ ਜਿਹੜਾ ਪੰਚਾਇਤ ਅਫਸਰ ਆ ਉਹਦੇ ਤੇ। ਜਿਹੜਾ ਪ੍ਰਬੰਧਕ ਲਾਇਆ ਗਿਆ, ਮੈਨੂੰ ਆਂਹਦਾ ਸੀ ਮੈਂ ਨਵਾਂ ਲੱਗਿਆ ਤੇ ਮੈਂ ਬੋਲੀ ਕਰਵਾਉਂਗਾ, ਕਹਿੰਦਾ ਮੈਨੂੰ ਸਿਸਟਮ ਦਾ ਪਤਾ ਨਹੀਂਗਾ। ਹੁਣ ਉਹ ਪ੍ਰਬੰਧਕ ਨੂੰ ਮੈਂ ਅੱਜ 3 ਦਿਨ ਹੋ ਗਏ ਫੋਨ ਲਾਈ ਜਾਂਦੇ ਨੂੰ ਵੀ ਭਾਈ ਇਹਦੀ ਬੋਲੀ ਕਰਾ, ਬੋਲੀ ਕਰਾ। ਕਹਿੰਦੇ ਜੀ ਸੈਕਟਰੀ ਸਾਹਿਬ ਆਉਣਗੇ, ਬੋਲੀ ਕਰਾਉਣਗੇ। ਆਹ ਭਾਈ ਸ਼ਰੇਆਮ ਧੱਕਾ ਚੱਲੀ ਜਾਂਦਾ ਆ, ਹੋਰ ਇੱਥੇ ਕੁਝ ਵੀ ਨਹੀਂ। ਕੱਲ੍ਹ ਨੂੰ ਇਹ ਕਹਿਣ ਵੀ ਕਿਸਾਨ ਜਥੇਬੰਦੀਆਂ ਆ ਕੇ ਕਹਿਣ ਵੀ ਨਰਮਾ ਵਾਹਿਆ ਜਾ ਰਿਹਾ, ਇਹ ਨਰਮਾ ਤਾਂ ਵਾਹਿਆ ਜਾ ਰਿਹਾ ਹੋਊਗਾ ਵੀ ਭਾਈ ਇਹ ਧੱਕਾ ਚੱਲਿਆ, ਨਜਾਇਜ਼ ਧੱਕਾ ਚੱਲਿਆ। ਹੁਣ ਉਹ SC plot ਆ, ਜੇ ਇਹ ਤੋਂ ਪੁੱਛਿਆ ਭਾਈ ਇਹ SC ਦੇ ਨਾਮ ਤੇ ਆ, ਤੂੰ ਕਿਉਂ ਕਰੀ ਜਾਂਦਾ? ਉਹ ਆਂਹਦੇ ਜੀ SC ਬੰਦੇ ਆ, ਉਹ ਆਂਹਦੇ ਵੀ ਤੁਸੀਂ ਵਾਹ ਲਓ ਅਖੇ। ਫਿਰ ਆਖੇ ਨਾਮ ਤੇ ਉਹਦੇ ਹੀ ਆ। ਫਿਰ ਮੈਂ ਕਿਹਾ ਇਹਨੂੰ SC ਵਾਹਵੇ, ਤੁਸੀਂ ਕਿਉਂ ਵਾਹੁੰਦੇ ਆ? ਜਿਹੜਾ ਕਿਤੇ ਨਾ ਕਿਤੇ ਮਾੜਾ ਮੋਟਾ ਹੱਕ ਆ, ਉਹ ਤਾਂ ਉਹਨਾਂ ਨੂੰ ਮਿਲੇ। ਜੇ ਇੰਨੀ ਜ਼ਮੀਨ ਨਾਲ ਬੱਬਰ ਨਹੀਂ ਭਰਿਆ ਤੇ ਉਹ ਜਿਹੜਾ ਇੱਕ ਪਲਾਟ ਆ, ਦੋ ਪਲਾਟ ਐਸਸੀਆਂ ਦੇ, ਤੁਹਾਡਾ ਉਹਦੇ ਨਾਲ ਬੱਬਰ ਭਰ ਜੂਗਾ? ਭਾਈ ਇਹ ਧੱਕਾ ਸ਼ਰੇਆਮ, ਇਹ ਧੱਕਾ ਬੰਦ ਹੋਣਾ ਚਾਹੀਦਾ। ਇਹ ਮੇਰੀ ਸਰਕਾਰ ਨੂੰ ਬੇਨਤੀ ਆ। ਇਹ DC ਸਾਹਿਬ, ਜੇਕਰ ਗੱਲ ਇਹ ਆ, ਮੈਂ ਇੱਥੋਂ ਫਾਜ਼ਿਲਕਾ ਦੇ DC ਸਾਹਿਬ ਨੂੰ ਵੀ ਬੇਨਤੀ ਕਰਦਾ, ਜੇਕਰ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ, ਇਹ ਡਿਸਮਿਸ ਨਹੀਂ ਹੁੰਦੇ, ਤਾਂ ਅਸੀਂ ਇਹ ਮੰਨ ਲਾਂਗੇ ਕਿ ਜਿਵੇਂ ਅੰਗਰੇਜ਼ ਧੱਕਾ ਕਰਦੇ ਸੀ, ਜਿਵੇਂ ਧੱਕਾ ਕਰਦੇ ਸੀ ਮਨੂਵਾਦੀਏ, ਉਸ ਤਰ੍ਹਾਂ ਧੱਕਾ ਅੱਜ ਤੁਹਾਡਾ ਚੱਲੀ ਜਾਂਦਾ, ਪ੍ਰਸ਼ਾਸਨ ਦਾ ਧੱਕਾ ਚੱਲ ਰਿਹਾ। ਅਸੀਂ ਉਸੇ ਤਰ੍ਹਾਂ ਮੰਨਾਂਗੇ ਕਿ ਭਾਈ ਇਹ ਤੁਹਾਡੀ ਸਰਕਾਰ ਆਮ ਆਦਮੀ ਪਾਰਟੀ ਦਾ ਧੱਕਾ ਚੱਲੀ ਜਾਂਦਾ। ਇਹਦੀ ਜਿਹੜੀ ਬੋਲੀ ਆ, ਉਹ 9 ਤਰੀਕ ਨੂੰ ਬੋਲੀ ਹੋਣੀ ਚਾਹੀਦੀ ਆ, 9 ਜੂਨ 2024 ਨੂੰ। ਇਹ ਮੈਂ ਉਹਨਾਂ ਦੇ ਦਫ਼ਤਰ ਵੀ ਗਿਆ ਸੀ ਤੇ ਮੈਂ ਹੁਣ ਵੀ ਕਹਿ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।